ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦਾ ਜੀ ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹੜ੍ਹਾਂ ਦਾ ਪਾਣੀ ਹੈ ਜਿੰਨਾ ਵੀ ਹੈ। ਆ ਦੇਖੋ ਤੁਸੀਂ ਕਿੰਨਾ ਬਰਬਾਦ ਹੋਈਆਂ, ਕਿੰਨੀਆਂ ਫਸਲਾਂ ਬਰਬਾਦ ਹੋਈਆਂ ਇੱਥੇ। ਹੈਪੀ ਨੂੰ ਕਿਹੜਾ ਹੁੰਦਾ ਪੜਨਾ? ਦੱਸ ਕੀ ਲਿਖਿਆ ਫਿਰ?
ਮੈਨੂੰ ਬਹੁਤ ਸਾਰਾ ਚਾਅ ਹੈਗਾ, ਮੇਰਾ ਕਈ ਸਾਲਾਂ ਤੋਂ ਸੁਪਨਾ ਸੀਗਾ।
ਹਾਂਜੀ, ਕਿਵੇਂ ਹੋ ਜੀ ਦੋਸਤੋ? ਹੋਪ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਤੇ ਸਵਾਗਤ ਹੈ ਤੁਹਾਡਾ ਆਪਣੇ ਚੈਨਲ Harry Pari vlog ਦੇ ਵਿੱਚ। ਤੇ ਪਰੀ ਹੋਰੀ ਦੇਖ ਸਕਦੇ ਹੋ, ਰੀਲਾਂ ਦੇਖੀ ਜਾਂਦੇ, ਲੈ ਆ ਹੀ ਗਏ ਹੈ। ਤੇ ਅੱਜ ਦਾ ਵਲੌਗ ਹੈ ਜੀ Amritsar ਦਾ। Amritsar ਦੀਆਂ ਤਿਆਰੀਆਂ ਚੱਲ ਰਹੀਆਂ ਸੀਗੀਆਂ, ਤੁਹਾਨੂੰ ਪਤਾ ਕਾਫੀ ਟਾਈਮ ਦੀਆਂ। ਤੇ ਅਸੀਂ ਸੁੱਖ ਸੁੱਖੀ ਸੀਗੀ ਪਹਿਲਾਂ ਹੀ, ਤੇ ਅਸੀਂ ਸੁੱਖ ਪੂਰੀ ਕਰਨੀ ਸੀ। ਉਹ ਮੰਮੀ ਹੋਰਾਂ ਨੇ ਸੁੱਖੀ ਸੀ ਕਿ ਸਾਡੇ ਬੇਟੇ ਦਾ ਵਧੀਆ ਸੁੱਖ ਸ਼ਾਂਤੀ ਨਾਲ ਵਿਆਹ ਹੋ ਜੇ, ਤੇ ਹੁਣ ਸੁੱਖ ਆਪਾਂ ਪੂਰੀ ਕਰ ਦੇਣੀ ਆ ਦੋਸਤੋ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਬਹੁਤ ਸਾਰਾ ਚਾਅ ਹੈਗਾ, ਮੇਰਾ ਕਈ ਸਾਲਾਂ ਤੋਂ ਸੁਪਨਾ ਸੀਗਾ, ਪਰ ਇਹ ਸੁਪਨਾ ਮੇਰੇ ਘਰ ਵਾਲੇ ਦੇ ਨਾਲ ਪੂਰਾ ਹੋਊਗਾ।
ਹਾਂ ਠੀਕ ਹੈ। ਤੇ ਤੁਸੀਂ ਗਏ ਨਹੀਂ ਇੱਕ ਵਾਰੀ?
ਨਹੀਂ, ਮੈਂ ਕਦੇ ਵੀ ਨਹੀਂ ਗਈ।
ਲੈ ਫਿਰ ਤਾਂ ਮੈਂ ਤੈਨੂੰ ਅੱਗੇ DTO ਬਣ ਕੇ ਘੁਮਾਊਂ।
ਹਾਂ, ਸੱਚੀ ਮੈਂ ਨਾ ਮਤਲਬ ਦਿਲ 'ਚ ਬਹੁਤ ਜ਼ਿਆਦਾ ਖੁਸ਼ੀ ਹੈ, ਮੇਰਾ ਡ੍ਰੀਮ ਪੂਰਾ ਹੋ ਜਾਣਾ।
ਹਾਂ, ਤੇ ਚੱਲਦੇ ਆਂ ਜੀ ਅੱਜ Amritsar, ਤੇ ਬਣੇ ਰਹੋ ਵਲੌਗ ਦੇ ਨਾਲ। ਇਹਦੇ ਸ਼ਾਇਦ ਆਪਾਂ ਇੱਕ ਤੋਂ ਦੋ ਪਾਰਟ ਵੀ ਪਾਈਏ, ਤੇ ਇਸ ਵਲੌਗ ਦੇ ਬਣੇ ਰਹੋ ਵਲੌਗ ਦੇ ਨਾਲ।
ਹਾਂਜੀ।
ਤੇ ਦੋਸਤੋ
ਬਹੁਤ ਜਾਣੇ ਦੇ ਕਮੈਂਟ ਵੀ ਆਏ ਸੀਗੇ ਕਿ ਦੀਦੀ ਨੂੰ Amritsar ਲੈ ਕੇ ਜਾਓ।
ਹਾਂ, ਅੱਜ ਆਪਾਂ ਚੱਲਦੇ ਆਂ ਜੀ ਫਿਰ Golden Temple.
ਹਾਂਜੀ।
ਤੇ ਬਹੁਤ ਬਹੁਤ ਸ਼ੁਕਰੀਆ ਜੀ, ਬਣੇ ਰਹੋ ਐਵੇਂ ਵਲੌਗ ਦੇ ਨਾਲ।
ਚਲੋ।
ਲੋ ਵੀ ਦੋਸਤੋ, ਹੋ ਗਈਆਂ ਤਿਆਰੀਆਂ ਸ਼ਿਆਰੀਆਂ ਫਿਰ, ਤੇ ਹੁਣ ਚੱਲਦੇ ਆਂ ਆਪਾਂ। ਮੰਮੀ ਡੈਡੀ ਹੋਰੀ ਵੀ ਸੂਟ ਲੈਣ ਗਏ ਆ, ਤੇ ਬਸ ਜਲਦੀ ਆਪਾਂ ਖਿੱਚਦੇ ਹਾਂ ਤਿਆਰੀਆਂ, ਸਵੇਰੇ ਗੱਡੀ ਨੇ ਆ ਜਾਣਾ। ਤੇ ਇਹ ਆਪਣੇ ਵਲੌਗ ਪਾਰਟ ਵਾਈਜ਼ ਪਾਵਾਂਗੇ, ਪਾਰਟ ਬਣਾ ਬਣਾ ਕੇ। ਵਾਹਿਗੁਰੂ, ਮੈਨੂੰ ਵੀ ਪਾਣੀ ਦਿਓ ਸੂਰਜ ਵਾਲਾ।
ਮੰਮੀ ਹੁਣੀ ਆ ਗਏ?
ਹਾਂਜੀ, ਤੇ ਸਵੇਰ ਦੀਆਂ ਪੂਰੀਆਂ ਤਿਆਰੀਆਂ ਫਿਰ
ਹੋਰ।
ਹੈਂ।
ਹੋਰ।
ਚਲੋ ਬਹੁਤ ਵਧੀਆ ਗੱਲ ਹੈ।
ਸੁਬਹ ਕਿੰਨੇ ਵਜੇ ਚੱਲਣਾ?
ਸਵੇਰੇ ਆਪਾਂ ਜਲਦੀ ਚੱਲ ਪੈਣਾ, ਲਗਭਗ 4-5 ਵਜੇ।
ਅੱਛਾ।
ਹਾਂਜੀ,
ਹੁਣ ਫਿਰ ਜਲਦੀ ਸੌਂ ਜਾਈਏ ਨਾ ਰੋਟੀ ਖਾ ਕੇ।
ਹੋਰ ਹੋਰ ਹੋਰ। ਤੇ ਬਾਕੀ ਵਧੀਆ, ਚਲੋ ਪਰਮਾਤਮਾ ਦੇ ਘਰ ਜਾਣਾ ਕਿ ਨਹੀਂ, ਇਸ ਦਿਨ ਦੀ ਬਹੁਤ ਜ਼ਿਆਦਾ ਵੇਟ ਸੀਗੀ।
ਹੋਰ। ਸਹੀ ਹੈ।
ਅੱਜ ਪੱਤਾ ਗੋਭੀ ਤੇ ਆਲੂ ਬਣਾ ਰਹੇ ਹੋ?
ਹੋਰ।
ਠੀਕ ਹੈ ਜੀ, ਠੀਕ ਹੈ। ਹੋਰ ਸਾਰੇ ਠੀਕ ਹੈ?
ਵਧੀਆ।
ਚਲੋ ਵਧੀਆ ਚਾਹੀਦੇ। ਲਓ ਜੀ, ਤਿਆਰੀਆਂ ਚੱਲ ਰਹੀਆਂ ਆਪਣੇ, ਪੂਰੀ ਪ੍ਰੈਸਿੰਗ ਹੋ ਰਹੀ ਹੈ ਕੱਪੜਿਆਂ ਨੂੰ, ਹੈ।
ਹੋਰ।
ਚਲੋ ਬਹੁਤ ਵਧੀਆ, ਬਹੁਤ ਵਧੀਆ। ਤੇ ਆਪਣੇ ਟੀਕੂ ਉਸਤਾਦ ਜੀ ਕੀ ਕਰ ਰਹੇ ਨੇ?
ਇਹਨਾਂ ਨੀਂਦਾਂ ਚੜੀਆਂ।
ਤੇ ਚੀਕੂ ਸੁੱਤਾ ਹੋਇਆ ਤੇ ਟੀਕੂ ਵੇਖੋ। ਤੇ ਗੱਡੀ ਆਉਣ ਵਾਲੀ ਆ ਦੋਸਤੋ। ਤੇ ਯਾਰ ਟਰੈਵਲ ਤੇ ਖਰਚਾ ਤਾਂ ਬਹੁਤ ਜ਼ਿਆਦਾ ਹੋ ਗਿਆ, ਬਟ ਕੋਈ ਨਾ, ਪਰ ਫੈਮਿਲੀ ਤੋਂ ਵੱਧ ਕੇ ਥੋੜੀ ਆ ਕੁਛ ਵੀ। ਤੇ ਚਲੋ ਕੋਈ ਨਾ, ਬਣੇ ਰਹੋ ਵਲੌਗ ਦੇ ਨਾਲ ਜੀ, ਤੇ ਕਰਦੇ ਆ ਫਿਰ ਤਿਆਰੀਆਂ ਜਾਣ ਦੀਆਂ। ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਵੇਰ ਸਵੇਰ ਹੋ ਗਈ ਜੀ, ਸਵੇਰ ਦੇ ਵੱਜ ਗਏ, ਤੁਹਾਨੂੰ ਕਿ ਜਿੱਦਾਂ ਮੈਂ ਦੱਸਦਾ ਵੀ 4:27 ਹੋ ਗਏ।
ਤੇ ਅਸੀਂ ਰੈਡੀ ਰੂਡੀ ਹੋ ਗਏ ਤੇ ਮੈਂ ਕੰਮ ਹੀ ਕਰ ਰਿਹਾ ਸੀ ਬਸ, ਹੁਣੇ ਜੇ ਸੁੱਤਾ ਸੀ। ਤੇ ਦੋਸਤੋ ਹੁਣ ਫਿਰ ਤਿਆਰ ਹੋ ਗਏ, ਪਰੀ ਵੀ ਤਿਆਰ ਆ ਤੇ ਹੁਣ ਚੱਲਦੇ ਹਾਂ Amritsar. ਤੇ ਗੱਡੀ ਵੀ ਆ ਗਈ ਤੇ ਫਿਰ ਖਿੱਚਦੇ ਹਾਂ ਤਿਆਰੀਆਂ Amritsar ਦੀਆਂ। ਕਿਉਂ ਪਰੀ?
ਚਲੋ ਚਲੋ।
ਹੂੰ ਇਹ ਪਰੀ ਦੇ ਸਪੈਸ਼ਲੀ ਡ੍ਰੀਮ ਸੀਗਾ Amritsar ਜਾਣ ਦਾ, ਮੈਂ ਤਾਂ ਕਾਫੀ ਵਾਰ ਗਿਆ ਹੋਇਆ। ਤੇ ਚਲੋ ਜੀ ਚੱਲਦੇ ਹਾਂ ਫਿਰ ਆਪਾਂ।
ਕਰ ਲਾ ਅੰਦਰ ਨੂੰ ਕਰ ਯਾਰ।
ਅਰਜਨ ਸਿੰਘ ਖਾਲਸਾ ਜਿਹੜੀ ਨੇ ਤਾਂ ਅੱਗੇ ਪਾ ਲੈਂਦੇ, ਤੂੰ ਮਗਰ ਬਹਿ ਜਾ ਜੀ ਕੋਲੇ।
ਹੋਰ ਡਰਾਈਵਰ ਨੂੰ ਆਖ ਮੈਂ ਅੰਦਰ ਕਰਿਆ ਸੀ।
ਨਹੀਂ ਤੂੰ ਅਜੂ ਕੋਲੇ ਬਹਿ ਜਾ।
ਲੈ ਲੈ ਇਹਨੂੰ
ਬਸ ਗਾੜੀ ਵਿੱਚ ਬੈਠ ਯਾਰ।
ਆ ਮੂਹਰੋਂ ਨੱਪ ਕੇ ਲੈਂਪ ਜਾ ਕੇ ਲੈਂਪ ਜਾ।
ਕੁਛ ਹੈਪੀ ਕਰੀ।
ਲੈ ਮੰਮੀ ਨੂੰ ਕਹੋ ਬਚਾ ਲੈ।
ਬਸ ਇੰਨੀ ਹੋਊਗੀ।
ਹਾਂ, ਲੈ ਮੰਮੀ ਬੈ।
ਮੈਂ ਵਿਚਾਲੇ ਬੈਠਾ ਮੇਰਾ ਤੇਰਾ ਦਾ ਸੀ ਸਿਆੜ ਬਾਦ।
ਹਾਂ। ਆਹ ਸਿਰ ਫੁੱਟ ਗਿਆ।
ਮੰਮੀ ਹੈਪੀ ਮੰਮੀ ਨੂੰ ਤੇ ਪਰੀ ਨੂੰ ਨਾ ਇੱਧਰ ਬਿਠਾ, ਇਹਨਾਂ ਨੂੰ
ਸ਼ੁਰੂਆਤ ਹੋਈ। ਮੰਮੀ ਨੂੰ ਤੇਲ ਚੜਦਾ।
ਇੱਧਰ ਬਿਠਾਓ।
ਤੇਲ ਤੂਲ ਨਾ ਚੜ ਜੇ।
ਉੱਧਰ ਵੀ ਸ਼ੀਸ਼ਾ ਹੈਗਾ, ਉੱਧਰ ਵੀ ਹੈਗਾ।
ਹੈਂ
ਆ ਕੱਸ ਕੇ ਜਿਹੜਾ।
ਭਾਬੀ ਤਾਂ ਉਲਟੀ ਉਲਟੀ ਆਉਂਦੀ ਹੈ। ਬਸ ਮੈਨੂੰ ਆਂਦੇ।
ਹਾਂਜੀ, ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ ਆਪਣਾ ਗਾਣਾ ਚੱਲ ਰਿਹਾ। ਲਓ ਵੀ ਦੋਸਤੋ ਹੁਣ ਅਸੀਂ ਪੀ ਰਹੇ ਹਾਂ ਚਾਹ। ਹੈ ਆਜੂ ਅਰਜਨ ਸਿੰਘ ਖਾਲਸਾ ਕਹਿੰਦੇ ਚਾਹ ਪੀਣੀ ਹੈ।
ਮੂਸੇ ਵਾਲਿਆਂ ਦੀ।
ਹਾਂ ਫਾਈਨਲੀ ਅਸੀਂ ਬਸ ਪਹੁੰਚ ਰਹੇ ਹਾਂ, ਰਸਤੇ ਦੇ ਵਿੱਚ ਹੀ ਹਾਂ ਤੇ ਹੁਣ ਚਾਹ ਪਾਣੀ ਪੀਣਾ ਹੈ। ਲਓ ਵੀ ਦੋਸਤੋ ਪੱਗ ਦੇਖ ਰਿਹਾ ਸੀ, ਪੱਗ ਦੱਸੋ ਪੱਗ ਕਿੱਦਾਂ ਲੱਗਦੀ ਹੈ? ਤੂੰ ਕਮੈਂਟ ਕਰਕੇ ਦੱਸੋ ਵੀ ਆਪਾਂ ਪੱਗ ਕਿਵੇਂ ਬੰਨੀ ਹੈ। ਅਰਜਨ ਸਿੰਘ ਖਾਲਸਾ ਆਜੂ ਦੀ ਪੂਰੀ ਢਾਰ ਹੈ ਨਾ।
ਕਹਿੰਦਾ ਚਾਹ ਪੀ ਲਈ ਤੇ ਸੱਤ ਮੈਂ ਕਿ ਗਹਿਣੀ ਰੱਖੀ ਸੀ ਕਿਤੇ। ਮੈਂ ਇਹਨੂੰ ਆਖਿਆ ਗਿਆ ਕਿ ਤੂੰ ਬੰਦੇ ਗਿਣ ਰੱਖੇ ਸੀ ਕਿ ਸੱਤ ਕਲਾਸ ਕਰਦੇ ਆ।
ਹਾਂ ਸਿੱਧੇ ਹੀ ਕਹਿੰਦਾ 7 ਕਲਾਸ ਗਿਣ ਰੱਖੇ ਸੀ ਪਹਿਲੇ ਬੰਦੇ।
ਉਹ ਮੈਂ ਕਿਹਾ ਟਾਈਮ ਨਾ ਲੱਗ ਜੂ ਕਿਤੇ ਗਿਣਦੇ ਗਿਣਦੇ।
ਚਾਹ ਬਿਨਾਂ ਤਾਂ
ਨੌ ਸੱਸ ਦੀ ਜੋੜੀ, ਮਾਂ ਧੀ ਦੀ।
ਏ
ਜਿਹੜੀ ਫਿਰ ਸੁੱਖ ਸੁੱਖੀ ਸੀ ਫਿਰ ਪੂਰੀ ਕਰਨੀ ਹੈ। ਹੈਂ? ਪਾਣੀ ਪੀਣਾ ਠੰਡਾ ਹੈ?
ਪਾਣੀ ਤੇ ਪੀਣਾ
ਬੋਤਲ ਫਿਰ ਉੱਥੋਂ ਮੰਗਾ ਲੈਨੇ ਆ। ਆ ਬਾਈ ਨੂੰ ਕਹਿ ਦੋ।
ਪਤਾ ਕੀ ਕਹਿੰਦਾ? ਕਹਿੰਦਾ ਜੇ ਚਾਹ ਨਾ ਪਿਆਉਂਦੇ ਨਾ, ਇੱਥੇ ਨਾ ਰੋਕਦੇ, ਦੋ ਬੰਦੇ ਸ਼ਹੀਦ ਹੋ ਜਾਣੇ।
ਸ਼ਹੀਦ ਹੋਏ ਨਹੀਂ ਸੀ ਦੋ ਬੰਦੇ।
ਤੇ ਹੋਣਾ ਹੀ ਸੀ ਭਰਾਵਾ। ਹਾਂ,
ਉਹ ਇੱਕ
ਇੱਥੇ ਕੀ ਆ?
ਇੱਥੇ ਕੀ ਹੈ? ਲੈ ਕਮਾਲ ਹੋ ਗਈ।
ਬੇਟਾ, ਚਾਹ ਕਿਵੇਂ ਨਾ ਮੇਰੇ ਨਾਲ ਬਣਾਏ।
ਉਧਰ ਬੈਠਾ ਸੋਫੇ ਤੇ।
ਉਹ ਦੋ ਪੇ
ਲੋ, ਇਧਰ ਆਓ। ਉਹ ਮੇਰੇ ਨਾਲ ਬਣਵਾਏ,
ਅਜੀ ਤੇਰਾ ਵੇਲੀ ਆ ਗਿਆ।
ਮੇਰੇ ਨਾਲ ਚਾਹ ਬਣਵਾਏ।
ਕੁਰਸੀ ਯਾਰ ਛੱਡੋ ਯਾਰ, ਕਮਾਲ ਹੋਈ ਖੜੀ ਹੈ ਯਾਰ।
ਕਿਉਂ? ਚਾਹ ਪੀ ਤਾਂ ਨਿਰਣੇ ਕਾਲਜੇ ਤਾਂ ਬੜਾ ਦੁਖਦੀ ਆ।
ਕੁਰਸੀ ਛੱਡੋ।
ਨਹੀਂ ਨਹੀਂ,
ਲਓ ਜੀ, ਮੱਠੀਆਂ ਆਈਆਂ। ਇੱਕ ਠੰਡੇ ਪਾਣੀ ਦੀ ਬੋਤਲ ਦੇ ਦਿਓ, ਠੰਡੀ ਦੇ ਦਿਓ।
ਕਿਹਨੇ ਮੰਗਾਈਆਂ ਮੱਛੀਆਂ ਸੀ? ਉਹ ਬਾਈ ਨੂੰ ਵੀ ਬੋਲ ਮਾਰ।
ਉਹ ਬਾਈ ਨੂੰ ਸੱਦਣਾ ਖੜਾ ਵਿਚਾਰਾ।
ਮੈਂ ਸੱਦ ਕੇ ਲਿਆਉਣਾ।
ਚੱਲ।
ਬਈ ਤੁਹਾਨੂੰ ਕਿੰਨੀ ਕੁ ਖੁਸ਼ੀ ਹੈ ਜਾਣ ਦੀ?
ਬਹੁਤ ਜ਼ਿਆਦੇ, ਬਹੁਤ।
ਆਨੰਦ ਆ ਰਿਹਾ ਪੂਰਾ?
ਪੂਰਾ ਆਨੰਦ, ਢਾਬਾ ਬਹੁਤ ਜ਼ੋਰ ਦਾ ਯਾਰ।
ਹਾਂ, ਢਾਬਾ ਬਹੁਤ ਸੋਹਣਾ ਹੈ।
ਹੋਟਲ।
ਹੋਟਲ ਤੇ ਡੈਡੀ ਪਹਿਲੀ ਵਾਰੀ ਚੱਲੇ ਆ ਤੁਸੀਂ ਤਾਂ ਨਾ?
ਢਾਬੇ ਤਾਂ ਉਹ। ਹਾਂ, ਪਹਿਲੇ ਚੱਲੇ ਆ।
ਹੈਪੀ ਤਾਂ ਗਿਆ ਪਹਿਲਾਂ ਹਨਾ? ਤੂੰ ਗਿਆ? ਹਾਂ, ਠੀਕ ਹੈ। ਲਓ ਜੀ, ਪਾਣੀ ਪੀਏ ਠੰਡਾ। ਹਾਂਜੀ, ਪੜਨਾ ਹੁੰਦਾ ਨਹੀਂ,
ਕਿਤੇ ਹੋਰ ਹੀ
ਫੋਟੋਆਂ ਦੇਖੀ ਜਾਂਦੇ ਫੋਟੋਆਂ। ਹੈਪੀ ਨੂੰ ਕਿਹੜਾ ਹੁੰਦਾ ਪੜਨਾ?
ਫੋਟੋਆਂ ਦੇਖ ਕੇ ਨਾ ਦੇਖ।
ਦੱਸ ਕੀ ਲਿਖਿਆ ਫਿਰ?
ਨੂਡਲ ਆ।
ਕਿਹੜੇ ਨੂਡਲ? ਕਿੱਥੇ ਅੱਗੇ ਕਿਹੜੇ ਨੂਡਲ? ਨੂਡਲ ਕਿਹੜੇ
200 ਰੁਪਏ ਪਲੇਟ ਆ।
ਕਿਹੜੇ ਨੂਡਲ?
ਯਾਰ ਅਸੀਂ ਕੀ ਲੈਣਾ ਯਾਰ, ਜਦੋਂ ਖਾਣਾ ਨਹੀਂ ਪੀਣਾ ਨਹੀਂ, ਤਲੀ ਚੀਜ਼ ਖਾਣੀ ਨਹੀਂ, ਜਦੋਂ ਤਲੀ ਚੀਜ਼ ਖਾਣੀ ਨਹੀਂ ਕਿ ਨਹੀਂ ਵੀ।
ਓ ਯਾਰ, ਮੈਨੂੰ ਤਾਂ ਪਤਾ ਹੀ ਸੀਗਾ।
ਪਰੀ ਕੀ ਸੋਚੀ ਜਾਂਦੀ ਹੈ?
ਇੱਥੇ ਦੇ ਦੂੰਗਾ ਯਾਰ, ਐ ਨਹੀਂ ਪਤਾ ਲੈ।
ਤੇ ਆ ਪਹਿਲਾਂ ਪਿਆਜ਼ ਡੈਡੀ ਜਾ। ਉਹ ਵੀ ਦੋਸਤੋ ਸਾਰੇ ਜਣੇ ਬੈਠ ਗਏ ਨੇ। ਚਲੋ ਅੰਮੀ ਬੈਠੋ ਬੈਠੋ, ਹੁਣ ਸਿੱਧੀ Amritsar ਹੀ ਰੋਕਾਂਗੇ ਗੱਡੀ।
ਵੀ ਦੋਸਤੋ, ਇਹ ਸੀਗਾ ਪਾਣੀ ਜੋ ਹੜ੍ਹਾਂ ਦਾ ਪਾਣੀ ਹੈਗਾ, ਆਹ
ਨਾ ਬਾਈ ਪਾਣੀ ਉਹ ਯਾਰ ਇਹਦੀ ਵੀਡੀਓ ਬਣਾਉਣੀ ਸੀਗੀ।
ਵਾਲਾ ਦੋਸਤੋ ਹੜ੍ਹਾਂ ਦਾ ਪਾਣੀ ਹੈ ਜਿੰਨਾ ਵੀ ਹੈ। ਆਹ ਦੇਖੋ ਤੁਸੀਂ ਕਿੰਨਾ ਬਰਬਾਦ ਹੋਈਆਂ, ਕਿੰਨੀਆਂ ਫਸਲਾਂ ਬਰਬਾਦ ਹੋਈਆਂ ਇੱਥੇ, ਤੁਸੀਂ ਦੇਖ ਸਕਦੇ ਹੋ।
ਓਹੋ।
ਸਾਰਾ ਦਰਿਆ ਹੀ ਬਣ ਚੁੱਕਿਆ ਏ।
ਵੱਜ ਗਿਆ,
ਤੁਸੀਂ ਦੇਖ ਸਕਦੇ ਹੋ ਇਹ ਹੜ੍ਹਾਂ ਦਾ ਪਾਣੀ ਹੈ।
ਆ ਪਾਣੀ ਕਹਿੰਦੇ ਪਾਣੀ ਆ ਗਿਆ, ਪਾਣੀ ਆ ਗਿਆ ਹਨਾ।
ਹਾਂ, ਇਹ ਪਾਣੀ ਸੀਗਾ, ਹੁਣ ਤਾਂ ਬਹੁਤ ਘਟ ਗਿਆ ਪਾਣੀ ਇਹ। ਆਸੇ ਪਾਸੇ ਦੀ ਲੋਕੇਸ਼ਨ ਹੈ, ਦੇਖ ਸਕਦੇ ਹੋ ਤੁਸੀਂ।
ਜਾਂਦੇ ਕਿਹੜੇ ਉੱਤਰ ਕੇ ਬਣਾਵਾਂਗੇ ਇਹਦੀ ਵੀਡੀਓ।
ਦੋਨੇ ਕੁੱਕੜਾਂ ਤਰ੍ਹਾਂ ਦੀ ਲੜੀ ਜਾਂਦੇ।
ਦੇਖ ਸਕਦੇ ਹੋ ਕਿੰਨਾ ਸੋਹਣਾ ਗੇਟ ਬਣਿਆ ਹੋਇਆ ਅੰਦਰੋਂ, ਤੇ ਵਾਕਈ ਬਹੁਤ ਹੀ ਜ਼ਿਆਦਾ ਸੋਹਣਾ। ਆ ਦੇਖੋ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਹੈ ਨਹੀਂ ਪਰੀ, ਬਹੁਤ ਸੋਹਣਾ, ਬਹੁਤ ਸੋਹਣਾ ਬਣਿਆ ਹੋਇਆ।
ਕਿਵੇਂ? ਬਹੁਤ ਜ਼ਿਆਦਾ।
ਲਓ ਜੀ, Amritsar ਦੀ ਧਰਤੀ ਤੇ ਪਹੁੰਚ ਚੁੱਕੇ ਹਾਂ। ਹਾਂਜੀ, ਪਾਰਕਿੰਗ ਇੱਧਰ ਹੈ ਸਿੱਧੀ। ਪਿਆਰੀ ਸੰਗਤ ਵੀ ਆ ਰਹੀ ਹੈ। ਤੇ ਦੇਖੋ ਜੀ, ਆਪਾਂ ਪਹੁੰਚ ਚੁੱਕੇ ਹਾਂ ਇਸ ਟਾਈਮ। ਤੇ ਆਪਾਂ ਥੱਲੇ ਦੀ ਪਾਰਕਿੰਗ 'ਚ ਆ ਗਏ ਤੇ ਅੰਦਰ ਦੁਕਾਨਾਂ ਵੀ ਬਣੀਆਂ ਹੋਈਆਂ,
ਯਾਰ ਤਾਂ ਫਿਰ ਲੀੜੇ ਤਾਂ ਫਿਰ ਬਾਪੂ ਨਾਲ ਹੀ ਜਾਣੇ ਪੈਣਗੇ।
ਬਹੁਤ ਸੋਹਣੀਆਂ ਮੂਰਤੀਆਂ, ਦੇਖੋ ਕਿੰਨੀਆਂ ਸੋਹਣੀਆਂ ਪਿਆਰੀਆਂ। ਆਹ ਨੀਚੇ ਦੀ ਪਾਰਕਿੰਗ ਹੈ। ਹੁਣ ਆਪਾਂ ਗੱਡੀ ਲਾ ਕੇ ਫਿਰ ਚੱਲਦੇ ਹਾਂ ਜੀ। ਮੰਮੀ, ਹਜੇ ਤੱਕ ਕਿਵੇਂ ਲੱਗੀ ਜਾਂਦਾ?
ਬਹੁਤ ਵਧੀਆ।
ਕਿਵੇਂ ਲੱਗੀ ਜਾਂਦਾ ਡੈਡੀ?
ਬਹੁਤ ਵਧੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦਾ ਜੀ ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਵੇਂ ਕਿ ਤੁਹਾਨੂੰ ਪਤਾ ਲੱਗ ਗਿਆ ਹੋਣਾ ਦੋਸਤੋ, ਇਹ ਆਪਣਾ ਹੈਗਾ ਜੀ ਫਸਟ ਪਾਰਟ, ਤੇ ਮਿਲਦੇ ਹਾਂ ਕੱਲ੍ਹ ਵਾਲੇ ਪਾਰਟ ਦੇ ਵਿੱਚ। ਅਗਲੇ ਪਾਰਟ ਦੇ ਵਿੱਚ Amritsar ਦਾ ਪੂਰਾ ਵਲੌਗ ਪਾ ਦਾਂਗੇ। ਤੇ ਬਾਕੀ ਇਹ ਇੰਨੀ ਕੁ ਚੀਜ਼ਾਂ 'ਚ ਆਪਾਂ ਕਵਰ ਕਰਦੇ ਹਾਂ ਹਨਾ ਇਹਨੂੰ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਿਓ ਜਿਹੜੇ ਜਣੇ ਨਵੇਂ ਆ, ਵੀਡੀਓ ਨੂੰ ਲਾਈਕ ਕਰਿਓ। ਤੇ ਦੋਸਤੋ ਮਿਲਦੇ ਹਾਂ ਫਿਰ ਕੱਲ੍ਹ ਵਾਲੇ ਵਲੌਗ 'ਚ, ਅਗਲੇ ਪਾਰਟ 'ਚ ਮਿਲਦੇ ਹਾਂ Amritsar ਵਾਲੀ 'ਚ। ਧੰਨਵਾਦ ਜੀ।